ਛੋਟਾ ਭਰਾ ਟਾਂਡੀ ਵੀਰ ਲਗਦਾ। ਟਾਂਡੀ ਸਾਹਿਬ, ਆਓ।
ਹਾਂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਟਾਂਡੀ ਸਾਹਿਬ। ਮੇਰੇ ਕੋਲੇ ਨਾ ਪਰਸੋਂ ਸਾਡੇ ਵੀਰ ਆਏ ਤਿੰਨ ਜਾਣੇ, ਤਾਂ ਉਹ ਤੁਹਾਡੇ ਬੜੇ ਫੈਨ ਸੀਗੇ। ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ ਵੀ ਟਾਂਡੀ ਸਾਹਿਬ ਨੂੰ ਛੇਤੀ ਛੇਤੀ ਲਿਆ ਕਰੋ ਤੇ ਉਹਨਾਂ ਨਾਲ ਗੱਲ ਲੰਮੀ ਕਰਿਆ ਕਰੋ। ਮੈਂ ਕਿਹਾ ਟਾਂਡੀ ਸਾਹਿਬ ਜਦੋਂ ਕਾਲ ਕਰਦੇ ਨੇ, ਆਪਾਂ ਬਿਲਕੁਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡੇ ਫੈਨ ਕਹਿ ਰਹੇ ਸੀ ਵੀ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਬੁਲਾਉਣੀ ਟਾਂਡੀ ਸਾਹਿਬ ਨੂੰ।
ਓਕੇ ਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਤਾਂ ਗੱਲ ਇਹ ਆ, ਵੀ ਲੰਮੀ ਕਾਲ ਹੀ ਹੁੰਦੀ ਸਾਡੀ।
ਹਾਂ ਜੀ, ਹਾਂ, ਤੇ ਕੋਈ ਨਹੀਂ ਅੱਜ।
ਉਹ ਮੈਂ ਜਿਹੜੇ ਵਿਚਾਰ ਰੱਖਣੇ ਆ ਨਾ, ਤੇ ਤੁਸੀਂ ਜਿਹੜੀ ਇੱਥੇ ਅੱਗ ਲੱਗੀ ਹੋਈ ਆ ਹੁਣ ਸਾਡੇ ਸਰੀ ਚ 20ਵਾਂ ਦਿਨ ਹੋ ਗਿਆ।
ਹਾਂ।
ਗੋਲੀ ਚੱਲਦੀ ਨੂੰ 20ਵਾਂ ਦਿਨ, ਅੱਜ ਵੀ ਚੱਲ ਗਈ ਤੜਕੇ।
ਹਾਂ, 34 ਚੱਲ ਗਈਆਂ, 34।
ਹਾਂ ਜੀ, ਤੇ ਇਹਦੀ ਵਜ੍ਹਾ ਇਹ ਆ ਵੀ ਇੰਡੀਆ ਕਹਿੰਦੇ ਵੀ ਏਜੰਸੀਆਂ ਕਰਾ ਰਹੀਆਂ ਸਾਰਾ ਕੁਛ। ਉਹਦੀ ਵਜ੍ਹਾ ਇਹ ਆ ਵੀ ਜਦੋਂ ਨਿੱਜਰ ਦਾ ਕਤਲ ਹੁੰਦਾ ਆ, ਸ਼ਹੀਦ ਹੁੰਦਾ, ਆਪਾਂ ਤਾਂ ਸ਼ਹੀਦ ਮੰਨਦੇ ਉਹਨੂੰ।
ਜੀ।
ਉਹ ਲੋਕੀ ਇੱਥੇ ਨਾ ਸਾਡੇ ਜਿੱਦਾਂ ਕੋਈ ਨਹੀਂ ਬੋਲਿਆ। ਆਹ ਜਿੰਨੇ ਵੀ ਜਿਨ੍ਹਾਂ ਤੋਂ ਫਿਰੌਤੀਆਂ ਮੰਗਦੇ ਆ ਨਾ, ਜਿੱਦਾਂ ਮੰਦਰਾਂ ਦੇ ਪ੍ਰਧਾਨ ਜਾਂ ਗੁਰਦੁਆਰਿਆਂ ਦੇ ਪ੍ਰਧਾਨ ਜਾਂ ਸਾਡਾ ਹੋਰ ਕੁਛ ਹੈਗੇ ਸੀ ਪ੍ਰਧਾਨ, ਉਹ ਕੁਛ ਨਹੀਂ ਬੋਲੇ। ਉਹ ਕਹਿੰਦੇ ਵੀ ਇੱਕ ਖਾਲਿਸਤਾਨੀ ਦਾ ਕਤਲ ਹੋਇਆ, ਇਹ ਬਹੁਤ ਵਧੀਆ ਹੋਇਆ। ਅੰਦਰ ਅੰਦਰ ਢਕੋਲਦੀ ਤਾਂ ਵੀ ਵਧੀਆ ਹੋਇਆ ਵੀ ਇਹ ਹੁਣ ਖਤਮ ਹੋ ਜਾਣੇ। ਵਿੱਚ ਹੀ ਹਿੰਦੂਆਂ ਨੇ ਵੀ ਮਤਲਬ ਬਹੁਤ ਖੁਸ਼ੀਆਂ ਮਨਾਈਆਂ ਸੋਸ਼ਲ ਮੀਡੀਆ ਤੇ। ਹੁਣ ਜਦੋਂ ਇਹ ਹਨੇਰੀ ਵਗਦੀ ਵਗਦੀ, ਇਹ ਮੈਂ ਤੁਹਾਨੂੰ ਲੈ ਚੱਲਦਾ, ਜਿੱਦਾਂ 84 ਤੋਂ ਬਾਅਦ ਚੱਲਿਆ ਸੀ ਨਾ ਪੰਜਾਬ ਦੇ ਵਿੱਚ, ਖਾੜਕੂਵਾਦ ਚੱਲਿਆ ਸੀ। ਉਹ ਖਾੜਕੂਵਾਦ ਦੀ ਵਿਚਾਰਧਾਰਾ ਨੂੰ ਤੋੜਨ ਲਈ ਉਹਨੇ ਬੱਸਾਂ ਚੋਂ ਕੱਢ ਕੇ ਏਜੰਸੀਆਂ ਨੇ ਵਿੱਚ ਹਿੰਦੂਆਂ ਨੂੰ ਮਰਾਤਾ, ਹਿੰਦੂਆਂ ਨੂੰ ਮਰਾਤਾ। ਫੇਰ ਉਹ ਦੁਹਾਈ ਪੈ ਗਈ, ਛੋਟੇ ਮੋਟੇ ਮਤਲਬ ਖਾੜਕੂ ਤਾਂ ਨਹੀਂ ਸੀਗੇ, ਉਹ ਲੁਟੇਰੇ ਪੈਦਾ ਹੋ ਗਏ, ਕਾਲੇ ਕੱਛਿਆਂ ਵਾਲੇ ਹੋ ਗਏ। ਉਹ ਸਾਰਾ ਕੁਛ ਹੋ ਗਿਆ ਹੈ ਨਾ। ਉਹ ਫੇਰ ਸਾਰਾ ਹੀ ਉਹਦੀ ਮੂਵਮੈਂਟ ਜਿਹੜੀ ਸੀਗੀ, ਖਾੜਕੂਆਂ ਨੂੰ ਮਾੜਾ ਸਮਝਣ ਲੱਗ ਪਏ ਲੋਕੀ। ਵੀ ਇਹ ਰੋਟੀਆਂ ਖਾਂਦੇ ਸਾਡੇ ਘਰਾਂ ਚੋਂ, ਸਾਡੇ ਪੁਲਿਸ ਆ ਜਾਂਦੀ ਆ। ਉਹਦੀ ਵਿਚਾਰਧਾਰਾ ਟੋਟਲ, ਪਹਿਲਾਂ ਉਹ ਬਹੁਤ ਸੋਹਣੀ ਖਾੜਕੂ ਲਹਿਰ ਚੱਲ ਰਹੀ ਸੀਗੀ, ਵੀ ਵਿਆਹ ਦੇ ਸਬਜੈਕਟ ਜਿਹੜਾ ਸੀਗਾ, ਲੋਕੀ ਦਾਜ ਦਹੇਜ ਲੈਂਦੇ ਸੀ, ਉਹ ਵੀ ਖਤਮ ਕੀਤੀ ਉਹਨੇ। ਮਤਲਬ ਹੋਰ ਚੀਜ਼ਾਂ ਵੀ ਬਹੁਤ ਚੰਗੀਆਂ ਸੀਗੀਆਂ ਉਹਨਾਂ ਦੀਆਂ। ਵੀ ਇੱਕ ਰਾਜ ਭਾਗ ਹੀ ਸੀਗਾ। ਤੇ ਇਹ ਉਹ ਰਾਜ ਭਾਗ ਨੂੰ ਗੌਰਮੈਂਟ ਨੇ ਕਿਹਾ ਇਹ ਤਾਂ ਨਿਕਲ ਜਾਣਾ ਟੁਕੜਾ ਪੰਜਾਬ ਦਾ ਸਾਡੇ ਹੱਥੋਂ। ਤੇ ਇਹ ਵੀ ਆਹ ਵਿਚਾਰਧਾਰਾ ਵਾਲੀ। ਹੁਣ ਕੈਨੇਡਾ ਦੀ ਵਿਚਾਰਧਾਰਾ ਵੀ ਇਹੀ ਆ ਵੀ ਉਹ ਹੁਣ ਆਹ ਏਜੰਸੀਆਂ ਜੋ ਕਰਾ ਰਹੀਆਂ ਆ, ਉਹ ਫਿਰੌਤੀਆਂ ਮੰਗ ਰਹੀਆਂ, ਟਰੱਕ ਕੰਪਨੀ, ਜਿਹੜੇ ਛੋਟੇ ਮੋਟੇ ਜਿਹੜੇ ਗੈਂਗ ਸੀਗੇ, ਉਹ ਵੀ ਹੁਣ ਉਹਨਾਂ ਦੇ ਬੜਿਆਂ ਦੇ ਪਿੱਛੇ ਲੱਗ ਕੇ ਉਹ ਵੀ ਮਤਲਬ ਫਿਰੌਤੀਆਂ ਮੰਗਣ ਲੱਗ ਪਏ ਲੋਕਾਂ
ਕੋਲ। ਟਾਂਡੀ ਸਾਹਿਬ, ਮੈਂ ਤੁਹਾਨੂੰ ਦੱਸਦਾ, ਇਹ ਨਾ ਹੋਇਆ ਕੀ ਹੈ, ਜਿਹੜਾ ਗਲੋਬਲ ਮੇਲ ਮੀਡੀਆ ਨਾ, ਗਲੋਬਲ ਵਾਲਿਆਂ ਨੇ ਆਰਟੀਕਲ ਦਿੱਤਾ ਬਈ ਜਿਹੜਾ ਇੰਡੀਆ ਹੈਗਾ, ਉਹਦੀਆਂ ਏਜੰਸੀਆਂ ਯੋਗਦਾਨ ਪਾ ਰਹੀਆਂ ਨੇ, ਕੁਝ ਕੇਸਾਂ ਤੋਂ ਪਤਾ ਲੱਗਾ।
جیہڑے عام لوکاں نوں ਫਿਰੌਤੀਆਂ آ رہیاں منگ رہے نیں، اوہدے چ انڈیا دا ہتھ نہیں ہے۔ ਮੈਂ تہانوں دسدا، انڈیا دا ہتھ ایہہ ہے وی جے کوئی گردوارے دا پردھان ٹارگٹ کیتا جاندا یا مندر دا، انڈیا دیاں ایجنسیاں دا مین کانسیپٹ ہے وی جیہڑا ہندو تے سکھ ہے، ایہنوں پھسا کے رکھو۔ ہندو نوں خالصتانی ਦੇ ਨਾਲ ਫਸਾ ਕੇ ਰੱਖੋ, ਸਿੱਖਾਂ ਨਾਲ ਫਸਾ ਕੇ ਰੱਖੋ। ਹਿੰਦੂ ਦੇ کسے ਬੈਂਕਟ ਹਾਲ 'ਚ ਹਿੰਦੂ ਦੇ ਘਰੇ ਗੋਲੀਆਂ ਚਲਵਾਓ, ਆਪਣੇ ਆਪ ਹੀ ਕਹਵੇਗਾ ਵੀ ਖਾਲਿਸਤਾਨੀਆਂ ਨੇ ਕੀਤਾ, ਮੇਰਾ ਸਿੱਖਾਂ ਨੇ ਕੀਤਾ, ਲੋਕੀ ਆਪੇ ਲੜਨਗੇ। ਏਦਾਂ ਹੀ ਦੂਜੇ ਪਾਸੇ ਕਰੋ, ਮੇਰਾ ਹਿੰਦੂਆਂ ਨੇ ਕੀਤਾ, ਇਹ ਬਹੁਤ। ਉਹ ਕਿਉਂਕਿ اک بہت گندی ਗੇਮ ਖੇਡ ਰਹੀਆਂ نیں۔ آہ جیہڑیاں ایداں دے پردھان یا لیڈراں ਦੇ ਘਰਾਂ ਤੇ ਗੋਲੀਆਂ ਚੱਲੀਆਂ، اوہ انڈیا دا یوگدان ہے اوہدے وچ۔ جیہڑے عام بزنس مین آ، اوہ چ باہلا نہیں ہے، اوہدے چ نہیں ہے باہلا۔ اوہناں چ ہیگا وی ایہناں نوں لڑا کے رکھو تے اسیں لڑن لئی آلریڈی ਤਿਆਰ آں۔ تے ਜਦੋਂ ਤੁਸੀਂ ਆਪਸ ਵਿੱਚ ਲੜ ਪਵੋਗੇ، جیہڑا سکھ ਦਾ ਮੇਨ ਮੁੱਦਾ ہیگا انڈیا the government ਨਾਲ ਪੰਗਾ ਲੈਣਾ، اوہ فیر انڈیا the government وچوں نکل جاندی، ਹਿੰਦੂ ਸਿੱਖ ہی ਫਸੇ رہندے نیں۔ ਸਿੱਖ کھڑے ਹੁੰਦੇ نیں ਖਾਲਿਸਤਾਨੀ ਤੇ ਹਿੰਦੂ اوہناں دا ورودھ کرن لگ پیندے نیں، ਹਿੰਦੂ کھڑے نیں، ਸਿੱਖ کری جاندے نیں، تے اوہ کہندے ساڈا چل وچوں جب مک گیا، نہیں تاں ਸਾਡੇ دوالے رہندے نیں ایہہ۔ ہاں جی۔
باقی ایہہ دین ایہدی وی ہیگی انڈیا نوں، ٹرمپ دی۔ ٹرمپ نے کئی پنگے پائے آ۔ ایہہ کداں جے گربنت پنوں نوں، جدوں گربنت پنوں دا ناں آیا وچ، لکھدے وی ایہدا، تاں اوہ امریکہ اوہدے حفاظت ਤੇ بہہ گیا۔
ہاں ہاں۔
اوہ توں بعد آ جیہڑی ریفرنڈم ہو رہیا سی نا ووٹاں دا، اوہدی وچاردھارا نوں توڑن لئی ایہہ سارا کجھ ایجنسیاں نے کیتا۔ کیونکہ لوک جیہڑے انڈیا توں آؤندے سیگے، کوئی کانگریسی نال جڑیا سی، کوئی اکالی دل نال جڑیا سی، آہ نویں منڈے، سارا کجھ، ہے نا، اوہ سارے ریفرنڈم نال جڑدے جاندے سی گردواریاں ਦੇ وچ۔ اوہ فیر اوہ انڈیا سمجھدی آ وی ساڈے اتوادی آ، ایہہ اتوادی پل رہیا ایتھے۔ اوہ کینیڈا تے وی پریشر پایا اوہنے، سارا کجھ پایا، وی نہیں پریشر پیا تاں اوہنے ہاں کم شروع کر دتا۔
ٹانڈی صاحب، اک نا ایتھے